ਕਿਰਨ ਦਾ ਤੇ ਹੁਣੇ ਹੀ ਇਹ ਹਾਲ ਹੋ ਗਿਆ ਵਾ, ਅੱਗੇ ਅੱਗੇ ਜਾ ਕੇ ਪਤਾ ਨਹੀਂ ਮਹਾਰਾਣੀ ਕੀ ਕਰੇਗੀ। ਇਹਨੂੰ ਮੈਂ ਕਿੱਦਾਂ ਸਮਝਾਵਾਂ ਵੀ ਸਹੁਰਿਆਂ ਦੇ ਘਰ ਦੀਆਂ ਗੱਲਾਂ ਪੇਕਿਆਂ ਨਾਲ ਨਹੀਂ ਕਰੀਦੀਆਂ ਹੁੰਦੀਆਂ। ਜਿਹੜੀ ਮਹਾਰਾਣੀ ਅਜੇ ਤੱਕ ਅੰਦਰੋਂ ਬਾਹਰ ਨਹੀਂ ਨਾ ਨਿਕਲੀ, ਇਹ ਪੱਕਾ ਆਪਣੀ ਮਾਂ ਨਾਲ ਹੀ ਫੋਨ ਤੇ ਗੱਲਾਂ ਕਰਨ ਡਈ ਹੋਣੀ ਆ। ਵੇਖਦੀ ਆ ਨਾ ਅੰਦਰ ਜਾ ਕੇ, ਜੇ ਇਹ ਆਪਣੀ ਮਾਂ ਨਾਲ ਗੱਲਾਂ ਕਰਨ ਡਈ ਹੋਵੇਗੀ ਨਾ, ਫਿਰ ਇਹਦੇ ਫੋਨ ਦਾ ਮੈਨੂੰ ਹੱਲ ਕੋਈ ਨਾ ਕੋਈ ਕਰਨਾ ਹੀ ਪੈਣਾ ਆ।
ਹਾਂਜੀ ਮੰਮੀ, ਮੈਂ ਤੇ ਠੀਕ ਆ, ਤੁਸੀਂ ਦੱਸੋ ਘਰੇ ਸਾਰੇ ਠੀਕ ਨੇ?
ਆਹ ਵੇਖ ਲੈ ਇਹਦਾ ਹਾਲ, ਭਾਂਡਿਆਂ ਦਾ ਢੇਰ ਲੱਗਾ ਪਿਆ, ਇਹਨੂੰ ਕਿਤੇ ਇੰਨਾ ਨਹੀਂ ਪਤਾ ਵੀ ਮੈਂ ਭਾਂਡੇ ਹੀ ਮਾਂਜ ਲਾਂ। ਨੀ ਕਿਰਨ, ਵੇਖ ਲੈ ਇਹਦਾ ਹਾਲ, ਆਵਾਜ਼ ਤੱਕ ਨਹੀਂ ਕਿਤੇ ਮੈਨੂੰ ਦੇਣ ਡਈ। ਮੈਂ ਵੇਖਦੀ ਆ ਨਾ ਅੰਦਰ ਜਾ ਕੇ ਵੀ ਕੀ ਕਰਨ ਡਈ ਆ ਇਹ।
ਹਾਂਜੀ ਹਾਂਜੀ ਮੰਮੀ।
ਕਿਰਨ ਪੁੱਤ, ਕਿਹਦਾ ਫੋਨ ਆਉਣ ਡਿਆ ਵਾ?
ਮੰਮੀ, ਮੇਰੀ ਮੰਮੀ ਦਾ ਫੋਨ ਆਉਣ ਡਿਆ ਵਾ, ਮੈਂ ਉਹਨਾਂ ਨਾਲ ਗੱਲ ਕਰਨ ਡਈ ਆ।
ਠੀਕ ਆ, ਗੱਲ ਤੇ ਤੂੰ ਕਰ ਲਾ, ਪਰ ਭਾਂਡਿਆਂ ਦੀ ਛਿੰਕ ਭਰੀ ਪਈ ਆ ਮਾਂਜਣ ਵਾਲੀ, ਤੇ ਉਹ ਮਾਂਜ ਲਾ, ਪਾਣੀ ਪੀਣ ਵਾਸਤੇ ਕੋਈ ਭਾਂਡਾ ਨਹੀਂ ਲੱਭਣ ਡਿਆ।
ਠੀਕ ਆ ਮੰਮੀ, ਮਾਂਜ ਲੈਣੀ ਆ।
ਚੰਗਾ ਪੁੱਤ।
ਮੰਮੀ, ਤੁਹਾਨੂੰ ਪਤਾ ਵਾ, ਮੰਮੀ ਤਾਂ ਸਾਰਾ ਦਿਨ ਕੰਮ ਦਾ ਡੱਕਾ ਨਹੀਂ ਤੋੜਦੇ, ਸਾਰਾ ਦਿਨ ਮੈਨੂੰ ਆਰਡਰ ਮਾਰਦੇ ਰਹਿੰਦੇ ਆ। ਨਾਲੇ ਮੈਨੂੰ ਦੱਸਣ ਡੇ ਸੀ ਕਿ ਸਾਡੇ ਸਿਰ ਤੇ ਤੇ ਕਰਜ਼ਾ ਹੀ ਬੜਾ ਵਾ।
ਅੱਛਾ ਪੁੱਤ, ਵੇਖਿਆ ਕਿੰਨਾ ਵੱਡਾ ਓਹਲਾ ਰੱਖਿਆ ਇਹਨਾਂ ਸਾਡੇ ਨਾਲ।
ਹਾਂਜੀ ਮੰਮੀ, ਤੇ ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਸਾਰੀਆਂ ਗੱਲਾਂ ਦੱਸ ਦਿੰਦੀ ਆ ਤੇ ਤੁਸੀਂ ਕਿਤੇ ਗਾਂਹ ਨਾ ਕਰਿਓ, ਇਹ ਨਾ ਹੋਏ ਕਿਤੇ ਘਰੇ ਮੇਰੇ ਪਤਾ ਲੱਗ ਜੇ ਤੇ ਸਾਰਾ ਕੰਮ ਖਰਾਬ ਹੋ ਜੇ।
ਨਾ ਪੁੱਤ, ਮੈਨੂੰ ਕੀ ਲੋੜ ਹੈ ਤੁਹਾਡੇ ਘਰ ਦੀ ਗੱਲ ਕਿਸੇ ਨਾਲ ਕਰਨ ਦੀ।
ਹਾਂਜੀ ਮੰਮੀ, ਨਾਲੇ ਲੋਕੀ ਨਾ ਇਹਨਾਂ ਨੂੰ ਘੱਟ ਹੀ ਬੁਲਾਉਂਦੇ ਆ, ਸਾਡੇ ਘਰੇ ਤਾਂ ਕੋਈ ਆਉਂਦਾ ਵੀ ਨਹੀਂ ਹੈਗਾ।
ਚੱਲ ਕੋਈ ਗੱਲ ਨਹੀਂ ਪੁੱਤ, ਤੂੰ ਇਹਨਾਂ ਗੱਲਾਂ ਦੀ ਕੋਈ ਟੈਨਸ਼ਨ ਨਾ ਕਰਿਆ ਕਰ, ਕੋਈ ਆਵੇ ਕਿ ਨਾ ਆਵੇ।
ਹਾਂਜੀ ਮੰਮੀ। ਮੰਮੀ, ਸਾਰਾ ਪੈਸਾ ਧੇਲਾ ਨਾ ਮੇਰੀ ਸੱਸ ਕੋਲ ਹੁੰਦਾ ਵਾ, ਨਾਲ ਘਰ ਵਾਲਾ ਘਰ ਵਾਲਾ ਮੇਰਾ ਤਾਂ ਲਾਈ ਲੱਗ ਆ।
ਚੱਲ ਕੋਈ ਗੱਲ ਨਹੀਂ ਪੁੱਤ, ਰੱਖ ਲੈਣ ਦੇ ਪੈਸੇ ਇਹਨੂੰ ਆਪਣੇ ਕੋਲ, ਜਦੋਂ ਤੈਨੂੰ ਨਾ ਦੇਵੇਗੀ ਫਿਰ ਮੈਨੂੰ ਦੱਸੀ।
ਚਲੋ ਠੀਕ ਆ ਮੰਮੀ, ਹੁਣ ਮੈਂ ਭਾਂਡੇ ਮਾਂਜ ਲਾਂ, ਮੈਂ ਬਾਅਦ ਚ ਤੁਹਾਡੇ ਨਾਲ ਗੱਲ ਕਰਦੀ ਆ।
ਚੰਗਾ ਪੁੱਤ।
ਵੇਖ ਲੈ ਇਹਦਾ ਹਾਲ, ਨਹੀਂ ਹਟਦੀ ਆਪਣੀ ਮਾਂ ਨਾਲ ਫੋਨ ਤੇ ਗੱਲਾਂ ਕਰਨੋਂ। ਅੱਜ ਮੈਨੂੰ ਇਹਦਾ ਕੋਈ ਨਾ ਕੋਈ ਹੀਲਾ ਵਸੀਲਾ ਕਰਨਾ ਹੀ ਪੈਣਾ ਆ।
ਮੰਮੀ, ਕੀ ਕਰਨ ਡੇ ਹੋ?
ਕੁਝ ਨਹੀਂ ਪੁੱਤ, ਕਰਨਾ ਕੀ ਆ, ਕਮੀਜ਼ ਭੀੜਾ ਹੋ ਗਿਆ ਸੀ ਮੈਨੂੰ ਤੇ ਖੁੱਲਾ ਕਰਨ ਵਾਸਤੇ ਸੀਨਾ ਦੇੜਨ ਡਈ ਆ।
ਠੀਕ ਹੈ।
ਤੇ ਚੱਲ ਪੁੱਤ ਏਦਾਂ ਕਰ, ਰਸੋਈ 'ਚ ਜਾ ਕੇ ਭਾਂਡੇ ਮਾਂਜ ਲਾ ਤੇ ਨਾਲੇ ਰਸੋਈ ਦੀ ਸਫਾਈ ਕਰ ਲਈ, ਮੱਖੀਆਂ ਭਿਣ ਭਿਣ ਕਰਨ ਡਈਆਂ ਨੇ।
ਮੰਮੀ, ਭਾਂਡੇ ਤੇ ਮੈਂ ਮਾਂਜ ਲੈਣੀ ਆ, ਸਫਾਈ ਬਾਅਦ ਚੋਂ ਕਰ ਲਾਂਗੀ।
ਪੁੱਤ ਤੂੰ ਹੀ ਕੰਮ ਕਰਨੇ ਆ, ਭਾਵੇਂ ਵੇਲੇ ਕਰ ਤੇ ਭਾਵੇਂ ਕੁਵੇਲੇ ਕਰ, ਮਰਜ਼ੀ ਤੇਰੀ, ਮੈਂ ਤੈਨੂੰ ਕੀ ਕਹਿਣਾ।
ਠੀਕ ਆ ਮੰਮੀ।
ਮੰਮੀ ਨੂੰ ਮੇਰੇ ਨਾਲ ਪਤਾ ਨਹੀਂ ਕੀ ਤਕਲੀਫ ਆ, ਮੈਂ ਜਦੋਂ ਮੰਮੀ ਨਾਲ ਗੱਲ ਕਰਦੀ ਆ ਉਦੋਂ ਹੀ ਆ ਜਾਂਦੇ ਆ। ਉਤੋਂ ਭਾਂਡੇ ਮਾਂਜਣ ਵੱਲੋਂ ਮੈਨੂੰ ਕਹਿ ਤਾ ਵਾ, ਕੀ ਗੱਲ ਚਾਰ ਭਾਂਡੇ ਆ, ਆਪ ਨਹੀਂ ਮਾਂਜ ਸਕਦੇ? ਸਿਆਪਾ ਪਾਤਾ ਮੇਰੇ ਭਾ ਦਾ।
ਚੱਲ ਭਾਂਡੇ ਮਾਂਜਣ ਲੱਗ ਪਈ ਐ ਰਸੋਈ 'ਚ ਜਾ ਕੇ, ਹੁਣ ਇਹਦੇ ਫੋਨ ਦਾ ਕੋਈ ਨਾ ਕੋਈ ਹੀਲਾ ਕਰਕੇ ਆਉਣੀ ਆ। ਇੱਕ ਮਿੰਟ, ਮੈਂ ਫੋਨ ਤੇ ਇਹਦਾ ਲੁਕਾਉਣ ਲੱਗੀ ਆ, ਜੇ ਇਹਨੂੰ ਪਤਾ ਲੱਗ ਗਿਆ ਤੇ ਫੇਰ ਮੈਂ ਕੋਈ ਹੋਰ ਤਰੀਕਾ ਲੱਭਦੀ ਆ। ਹਾਂ, ਹੁਣ ਆਊਗਾ ਮਜ਼ਾ। ਚੱਲ ਕਰਤਾ ਕੰਮ, ਹੁਣ ਵੇਖਦੀ ਆ ਨਾ ਕਿੱਦਾਂ ਫੋਨ ਠੀਕ ਕਰਾਉਂਦੀ ਆ।
ਚੱਲ ਭਾਂਡੇ ਵੀ ਮਾਂਜ ਗਏ ਤੇ ਰਸੋਈ ਵੀ ਸਾਫ਼ ਹੋ ਗਈ, ਬਾਕੀ ਕੰਮ ਬਾਅਦ ਚੋਂ ਕਰਾਂਗੀ। ਏਦਾਂ ਕਰਦੀ ਆ, ਹੁਣ ਕਰਦੀ ਆ ਮੰਮੀ ਨਾਲ ਗੱਲ, ਸਾਡੇ ਤੇ ਗੱਲ ਹੀ ਅੱਧ 'ਚ ਰਹਿ ਗਈ ਸੀ। ਹੈਂ, ਮੇਰਾ ਫੋਨ ਕਿੱਥੇ ਗਿਆ? ਮੈਂ ਤਾਂ ਫੋਨ ਇੱਥੇ ਰੱਖਿਆ ਸੀ। ਹਾਏ ਰੱਬਾ, ਮੇਰਾ ਫੋਨ ਪਾਣੀ 'ਚ ਕਿੱਦਾਂ ਚਲ ਗਿਆ? ਮੈਂ ਤੇ ਇਹਨੂੰ ਬੈੱਡ ਤੇ ਰੱਖ ਕੇ ਗਈ ਹਾਂ। ਸੱਤਿਆਨਾਸ਼ ਹੋ ਗਿਆ ਸਾਰਾ। ਇਹ ਤੇ ਆਉਣ ਵੀ ਨਹੀਂ ਹੋਣ ਡਿਆ। ਪਤਾ ਨਹੀਂ ਹੁਣ ਇਹਨੇ ਠੀਕ ਵੀ ਹੋਣਾ ਕਿ ਨਹੀਂ। ਉੱਤੋਂ ਨਾ ਵੀ ਘਰ ਹੈ ਨਹੀਂ ਆ, ਆਉਂਦੇ ਆ ਘਰ ਤੇ ਉਹਨਾਂ ਨੂੰ ਮੈਂ ਕਹਿੰਦੀ ਆ ਕਿ ਇਹਨੂੰ ਦੁਕਾਨ ਤੇ ਦੇ ਕੇ ਆਓ, ਪੁੱਛ ਕੇ ਆਓ ਕਿ ਇਹਨੇ ਠੀਕ ਵੀ ਹੋਣਾ ਕਿ ਨਹੀਂ। ਮੈਂ ਮੰਮੀ ਨੂੰ ਪੁੱਛ ਕੇ ਆਉਂਦੀ ਆ ਕਿ ਉਹਨਾਂ ਨੇ ਕਦੋਂ ਘਰ ਆਉਣਾ ਵਾ। ਮੰਮੀ, ਜਦੋਂ ਤੁਸੀਂ ਮੈਨੂੰ ਬੁਲਾਉਣ ਨਹੀਂ ਗਏ, ਮੇਰੇ ਦਿਮਾਗ ਨੇ ਕੰਮ ਨਹੀਂ ਕੀਤਾ, ਮੈਂ ਕਾਹਲੀ ਕਾਹਲੀ ਵਿੱਚ ਆਪਣਾ ਫੋਨ ਨਾ ਪਾਣੀ ਵਾਲੇ ਜੱਗ 'ਚ ਰੱਖਤਾ, ਹੁਣ ਖਰਾਬ ਹੋ ਗਿਆ, ਚੱਲਣ ਨਹੀਂ ਡਿਆ।
ਫੋਨ ਖਰਾਬ ਹੋ ਗਿਆ, ਚੱਲਣ ਨਹੀਂ ਡਿਆ?
ਹਾਂਜੀ ਮੰਮੀ, ਮੈਂ ਬੜਾ ਮੱਥਾ ਮਾਰਿਆ ਵਾ, ਪਰ ਫੋਨ ਚੱਲਣ ਹੀ ਨਹੀਂ ਡਿਆ।
ਚੱਲ ਕੋਈ ਗੱਲ ਨਹੀਂ, ਨਹੀਂ ਚੱਲਣ ਡਿਆ ਤੇ ਤੂੰ ਕਿਹੜਾ ਕਿਤੇ ਜਾਣਾ ਹੁੰਦਾ, ਘਰੇ ਹੀ ਰਹਿਣਾ ਆ।
ਪਰ ਮੰਮੀ, ਮੇਰਾ ਫੋਨ ਬਗੈਰ ਨਹੀਂ ਸਰਦਾ।
ਹੂੰ, ਫੋਨ ਬਿਨਾਂ ਤੇ ਤੈਨੂੰ ਸਾਰਨਾ ਹੀ ਪੈਣਾ ਆ। ਤੂੰ ਸਾਡੇ ਘਰ ਦੇ ਭੇਤ ਆਪਣੇ ਪੇਕਿਆਂ ਨੂੰ ਦੇਨੀ ਹੈ ਨਾ, ਤੈਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਤੇ ਮੈਨੂੰ ਰੋਕਣਾ ਹੀ ਪੈਣਾ ਸੀ।
ਮੰਮੀ, ਕਿਹੜੀਆਂ ਸੋਚਾਂ 'ਚ ਪੈ ਗਏ ਜੇ? ਮੈਨੂੰ ਇਹ ਤੇ ਦੱਸੋ ਕਿ ਨਵ ਨੇ ਕਦੋਂ ਆਉਣਾ ਘਰ?
ਆ ਜਾਊਗਾ ਨਵ ਵੀ ਘਰ, ਉਹਨੇ ਕੰਮ ਵੀ ਕਰਨੇ ਆ।
ਕਿੱਡਾ ਮੈਨੂੰ ਦੱਸਣ ਆਈ ਆ, ਮੇਰਾ ਫੋਨ ਖਰਾਬ ਹੋ ਗਿਆ ਤੇ ਚੱਲਣ ਨਹੀਂ ਡਿਆ।
ਮੋਟਰਸਾਈਕਲ ਨੇ ਵੀ ਅੱਜ ਹੀ ਪੈਂਚਰ ਹੋਣਾ ਸੀ, ਉਤੋਂ ਕਹਿਰਾਂ ਦੀ ਗਰਮੀ ਪੈਣ ਡਈ ਆ ਤੇ ਇਹ ਪੈਂਚਰ ਹੋ ਗਿਆ। ਆ ਕਿਰਨ, ਪਾਣੀ ਲੈ ਕੇ ਆ ਘੁੱਟ।
ਹਾਂਜੀ ਨਵ, ਲਿਆਉਣੀ ਆ। ਚਲ ਆ ਗਏ ਆ ਨਵ ਘਰ, ਮੈਂ ਕਰਦੀ ਇਹਨਾਂ ਨਾਲ ਗੱਲ ਕਿ ਫਟਾਫਟ ਜਾ ਕੇ ਤੇ ਮੇਰਾ ਫੋਨ ਠੀਕ ਕਰਾ ਕੇ ਦਿਓ। ਆ ਲਓ ਨਾ ਪਾਣੀ।
ਲਿਆ ਫੜਾ।
ਨਵ, ਚੰਗਾ ਤੁਸੀਂ ਆ ਗਏ ਜੇ, ਮੈਂ ਤੁਹਾਨੂੰ ਕਦੋਂ ਦੀ ਉਡੀਕਣ ਡਈ ਹਾਂ।
ਕਿਉਂ, ਤੂੰ ਕਿਹੜੀ ਗੱਲੋਂ ਮੈਨੂੰ ਉਡੀਕਣ ਡਈ ਹਾਂ?
ਨਾ ਮੇਰਾ ਫੋਨ ਨਾ ਪਾਣੀ 'ਚ ਡਿੱਗ ਗਿਆ ਵਾ ਤੇ ਤੁਸੀਂ ਫਟਾਫਟ ਜਾ ਕੇ ਨਾ ਦੁਕਾਨ ਤੋਂ ਠੀਕ ਕਰਾ ਕੇ ਲਿਆਓ।
ਕਿਰਨ, ਮੇਰੇ ਕੋਲ ਟਾਈਮ ਨਹੀਂ ਹੈਗਾ। ਆਓ ਵੇਖ ਲਾ, ਮੋਟਰਸਾਈਕਲ ਪੈਂਚਰ ਹੋ ਗਿਆ, ਮੈਂ ਉਹ ਵੀ ਲਵਾਉਣਾ ਆ। ਪੈਲੀ 'ਚ ਅੱਜ ਸਪਰੇਅ ਕਰਨ ਵਾਲੀ ਪਈ ਆ। ਮੈਂ ਘਰ ਰੋਟੀ ਖਾਣ ਵਾਸਤੇ ਆਇਆ ਵਾਂ, ਠੀਕ ਹੈ ਨਾ? ਪਹਿਲਾਂ ਮੇਰੇ ਵਾਸਤੇ ਰੋਟੀ ਪਾ ਕੇ ਲੈ ਕੇ ਆ ਤੂੰ।
ਨਵ, ਰੋਟੀ ਤੁਸੀਂ ਬਾਅਦ 'ਚ ਖਾ ਲਿਓ, ਪਹਿਲਾਂ ਮੇਰਾ ਫੋਨ ਵਿਖਾ ਕੇ ਲਿਆਓ।
ਯਾਰ ਪਾਗਲ ਤੇ ਨਹੀਂ ਹੋ ਗਈ ਕਿਤੇ ਤੂੰ? ਇੰਨੀ ਗਰਮੀ 'ਚ ਮੈਂ ਪੈਲੀ 'ਚੋਂ ਆਇਆ ਘਰ, ਬੰਦਾ ਕੋ ਰੋਟੀ ਪਾਣੀ ਪੁੱਛ ਲੈਂਦਾ ਆ, ਆਉਂਦਿਆਂ ਤੈਨੂੰ ਫੋਨ ਦੀ ਪੈ ਗਈ ਆਪਣੇ ਦੀ।
ਨਵ, ਤੈਨੂੰ ਰੋਟੀ ਜ਼ਰੂਰੀ ਆ, ਮੇਰਾ ਫੋਨ ਜ਼ਰੂਰੀ ਨਹੀਂ ਹੈਗਾ? ਪਹਿਲਾਂ ਜਾ ਕੇ ਤੇ ਮੇਰਾ ਫੋਨ ਠੀਕ ਕਰਾ ਕੇ ਲਿਆ ਕੇ ਦਿਓ।
ਕਿਰਨ, ਹੋ ਜਾਊਗਾ ਤੇਰਾ ਫੋਨ ਵੀ ਠੀਕ ਯਾਰ, ਮੈਨੂੰ ਭੁੱਖ ਲੱਗੀ ਆ, ਸਵੇਰ ਦਾ ਪੈਲੀ 'ਚ ਖਪਣ ਡਿਆ ਵਾਂ, ਜਾਂ ਰੋਟੀ ਪਾ ਕੇ ਲਿਆ ਗਿਆ।
ਲਿਆਉਣੀ ਆ।
ਹੱਦ ਹੁੰਦੀ ਆ, ਸਾਰਾ ਦਿਨ ਬੰਦਾ ਪੈਲੀ 'ਚ ਖਪਦਾ ਰਹਿੰਦਾ ਆ ਤੇ ਘਰੇ ਆਉਂਦੇ ਆ ਨਵੇਂ ਆਰਡਰ ਵੱਜਣੇ ਸ਼ੁਰੂ ਹੋ ਜਾਂਦੇ ਆ। ਇਹਨਾਂ ਦਾ ਤੇ ਕਿਤੇ ਇੰਨਾ ਸੁੱਖ ਨਹੀਂ ਹੈਗਾ ਵੀ ਬੰਦਾ ਪੈਲੀ 'ਚ ਗਿਆ ਤਾਂ ਮਗਰ ਰੋਟੀ ਪਹੁੰਚਾ ਦਈਏ ਉਹਦੀ।
ਆ ਗਿਆ ਮੁੰਡਾ ਘਰ, ਕਰਦੀ ਆ ਇਹਦੇ ਨਾਲ ਗੱਲ ਵੀ ਇਹਨੂੰ ਫੋਨ ਨਾ ਠੀਕ ਕਰਾ ਕੇ ਦੇਈਂ। ਵੇ Nav, Kiran ਦਾ ਫੋਨ ਖਰਾਬ ਹੋ ਗਿਆ ਤੇ ਇਹਨੂੰ ਫੋਨ ਨਾ ਠੀਕ ਕਰਾ ਕੇ ਦੇਈਂ। ਸਾਰਾ ਦਿਨ ਆਪਣੇ ਪੇਕੇ ਫੋਨ ਲਾ ਕੇ ਤੇ ਆਪਣੇ ਘਰ ਦੇ ਭੇਤ ਦਿੰਦੀ ਫਿਰਦੀ ਆ ਉਹਨਾਂ ਨੂੰ।
ਮੰਮੀ, ਭੇਦ ਦੇਣ ਨੂੰ ਆਪਾਂ ਕਿਹੜੀਆਂ ਘਰੇ ਮੋਹਰਾਂ ਦੱਬੀਆਂ ਆ ਜਿਹੜੀਆਂ ਉਹਨਾਂ ਚੋਰੀ ਕਰਕੇ ਲੈ ਜਾਣੀਆਂ ਆ?
ਵੇ ਮੋਹਰਾਂ ਤੇ ਨਹੀਂ ਦੱਬੀਆਂ, ਪਰ ਘਰ ਦੀਆਂ ਸੌ ਗੱਲਾਂ ਹੁੰਦੀਆਂ ਨੇ ਜਿਨ੍ਹਾਂ ਦੇ ਪਰਦੇ ਰੱਖਣੇ ਪੈਂਦੇ ਆ। ਇਹ ਤੇ ਸਾਰੇ ਪਰਦੇ ਚੁੱਕੀ ਫਿਰਦੀ ਆ।
ਕੋਈ ਗੱਲ ਨਹੀਂ ਮੰਮੀ, ਮੈਂ ਸਮਝਾਵਾਂਗਾ ਕਿਰਨ ਨੂੰ, ਬਸ ਲੜਿਓ ਨਾ ਤੁਸੀਂ।
ਵੇ ਮੈਂ ਇਹਨੂੰ ਬਥੇਰੀ ਵਾਰ ਸਮਝਾਤਾ ਆ, ਪਰ ਇਹ ਮੇਰੀਆਂ ਗੱਲਾਂ ਨਹੀਂ ਸਮਝਦੀ। ਪਤਾ ਨਹੀਂ ਸਾਰਾ ਦਿਨ ਅੰਦਰ ਵੜ ਕੇ ਕੀ ਘੁਸਰ ਮੁਸਰ ਕਰਦੀ ਰਹਿੰਦੀ ਆ। ਕਿਹੜੀਆਂ ਇਹਦੀਆਂ ਗੱਲਾਂ ਵਾ ਜਿਹੜੀਆਂ ਸਾਰਾ ਦਿਨ ਮੁੱਕਦੀਆਂ ਨੀ ਗੀਆਂ।
ਬਸ ਕਰ ਜੋ ਮੰਮੀ, ਮੈਂ ਤੁਹਾਨੂੰ ਕਹਿ ਤਾ ਨਾ ਮੈਂ ਸਮਝਾਵਾਂਗਾ ਉਹਨੂੰ, ਫਿਰ ਕਿਉਂ ਨਹੀਂ ਗੱਲ ਛੱਡਦੇ? ਜਾਓ ਰਸੋਈ 'ਚ ਜਾ ਕੇ ਵੇਖੋ ਰੋਟੀ ਪਾਈ ਕਿ ਨਹੀਂ ਉਹਨੇ।
ਠੀਕ ਹੈ, ਵੇਹਨੀ ਆ।
ਆਹੋ, ਪੈਲੀ 'ਚ ਬੰਦਾ ਘਰ ਕੀ ਆਉਂਦਾ ਆ, ਇਹਨਾਂ ਦੀਆਂ ਗੱਲਾਂ ਨਹੀਂ ਮੁੱਕਦੀਆਂ ਹੈਗੀਆਂ, ਆਪਣੇ ਰੋਣੇ ਰੋਣੇ ਸ਼ੁਰੂ ਕਰ ਦਿੰਦੇ ਆ ਇਹ। ਇਹਨੂੰ ਚੰਗਾ ਤੇ ਇਹ ਆ ਵੀ ਬੰਦਾ ਘਰ ਆਵੇ ਨਾ, ਪੈਲੀ 'ਚ ਹੀ ਬੈਠਾ ਰਹੇ ਸਾਰਾ ਦਿਨ।
ਕੱਲ੍ਹ ਵੀ ਨਵ ਨੇ ਸਾਰਾ ਦਿਨ ਇਦਾਂ ਲੰਘਾਤਾ ਸੀ, ਹੁਣ ਵਿਹਲੇ ਬੈਠੇ ਆ। ਇਹਨਾਂ ਨੂੰ ਕਹਿੰਦੀ ਆ ਅੱਜ ਹੀ ਮੇਰਾ ਫੋਨ ਠੀਕ ਕਰਾ ਕੇ ਲਿਆ ਕੇ ਦਿਓ।
ਚੱਲ ਝੋਨੇ ਨੂੰ ਸਪਰੇਅ ਵਾਲਾ ਕੰਮ ਤੇ ਮੁੱਕ ਗਿਆ ਆ ਤੇ ਲਗਭਗ ਸਾਰੇ ਕੰਮ ਮੁੱਕ ਹੀ ਗਏ ਆ। ਹੁਣ ਪਰਸੋਂ ਚੌਥ ਸ਼ਹਿਰ ਜਾ ਕੇ ਨਾ ਜਿਹੜਾ ਇੱਕ ਜ਼ਰੂਰੀ ਕੰਮ ਰਹਿੰਦਾ ਨਾ, ਉਹ ਵੀ ਕਰ ਹੀ ਆਵਾਂਗਾ।
ਨਵ, ਆਪਣੇ ਕੰਮ ਤੇ ਤੁਸੀਂ ਸਾਰੇ ਕਰ ਲਏ, ਮੇਰਾ ਫੋਨ ਤੇ ਵਿਖਾ ਲਿਓ ਦੁਕਾਨ ਤੇ ਜਾ ਕੇ।
ਉਹ ਕਿਰਨ, ਵਿਖਾ ਲਿਆਵਾਂਗਾ ਤੇਰਾ ਫੋਨ ਵੀ ਯਾਰ, ਇੰਨੀ ਤੈਨੂੰ ਕਾਹਦੀ ਕਾਹਲੀ ਪਈ ਆ ਫੋਨ ਠੀਕ ਕਰਾਉਣ ਦੀ?
ਨਾ ਮੈਂ ਆਪਣੇ ਪੇਕੇ ਫੋਨ ਕਰਨਾ ਹੁੰਦਾ ਵਾ, ਕੱਲ੍ਹ ਦੀ ਮੇਰੀ ਉਹਨਾਂ ਨਾਲ ਗੱਲ ਨਹੀਂ ਹੋਈ, ਉਹ ਵਿਚਾਰੇ ਮੇਰਾ ਫਿਕਰ ਕਰਦੇ ਹੋਣੇ ਆ।
ਕੋਈ ਗੱਲ ਨਹੀਂ ਕਿਰਨ, ਆ ਤੂੰ ਮੇਰਾ ਫੋਨ ਨਾ ਆਪਣੇ ਕੋਲ ਰੱਖ ਲੈ ਜਦੋਂ ਤੱਕ ਤੇਰਾ ਠੀਕ ਨਹੀਂ ਹੁੰਦਾ, ਇਹ ਤੋਂ ਗੱਲ ਕਰ ਲਿਆ ਕਰ ਉਹਨਾਂ ਨਾਲ ਲਾ ਕੇ ਤੂੰ। ਤੇ ਹਾਂ, ਫੋਨ ਆਪਣਾ ਮੈਨੂੰ ਫੜਾ ਦੇ ਤੇ ਮੈਂ ਹੁਣ ਵਿਹਲਾ ਹੀ ਆ ਤੇ ਜਾ ਕੇ ਵਿਖਾ ਲਿਆਉਣਾ ਇਹਨੂੰ ਦੁਕਾਨ ਤੋਂ।
ਚਲੋ ਠੀਕ ਹੈ।
ਆਇਆ ਮੈਂ ਦੁਕਾਨ ਤੋਂ ਹੋ ਕੇ। ਫੋਨ ਪਾਣੀ 'ਚ ਪੈ ਗਿਆ, ਮੈਨੂੰ ਤੇ ਨਹੀਂ ਲੱਗਦਾ ਠੀਕ ਹੋਏਗਾ, ਬਾਕੀ ਵੇਖਦਾ ਦੁਕਾਨ ਤੇ ਜਾ ਕੇ ਵੀ ਕੀ ਬਣਦਾ ਆ।
ਚੱਲ ਨਵ ਤੇ ਹੁਣ ਚਲ ਗਿਆ ਫੋਨ ਵਿਖਾਲਣ, ਮੈਂ ਕਰਦੀ ਆ ਮੰਮੀ ਨਾਲ ਗੱਲ। ਹੈਲੋ, ਹਾਂਜੀ ਮੰਮੀ, ਕਿਵੇਂ ਹੋ?
ਵਧੀਆ ਪੁੱਤ, ਤੂੰ ਦੱਸ, ਕੱਲ ਦਾ ਫੋਨ ਕਿਉਂ ਨਹੀਂ ਕੀਤਾ?
ਮੰਮੀ, ਫੋਨ ਕੀ ਲਾਉਣਾ ਸੀ, ਮੇਰਾ ਤੇ ਫੋਨ ਹੀ ਖਰਾਬ ਹੋ ਗਿਆ ਵਾ।
ਪੁੱਤ, ਜੇ ਫੋਨ ਖਰਾਬ ਹੋ ਗਿਆ ਤੇ ਇਹਨਾਂ ਨੂੰ ਕਹੋ ਨਵਾਂ ਲੈ ਕੇ ਦੇਣ।
ਕੋਈ ਨਹੀਂ ਮੰਮੀ, ਜੇ ਇਹ ਠੀਕ ਨਾ ਹੋਇਆ ਨਾ ਫਿਰ ਮੈਂ ਕਹਿ ਦਾਂਗੀ ਇਹਨਾਂ ਨੂੰ ਕਿ ਮੈਨੂੰ ਨਵਾਂ ਲਿਆ ਕੇ ਦਿਓ।
ਠੀਕ ਹੈ ਪੁੱਤ।
ਹਾਂਜੀ ਮੰਮੀ, ਨਾਲੇ ਤੁਹਾਨੂੰ ਪਤਾ ਵਾ ਮੇਰਾ ਤੇ ਫੋਨ ਬਗੈਰ ਜੀਅ ਨਹੀਂ ਲੱਗਦਾ।
ਚੱਲ ਕੋਈ ਨਹੀਂ ਪੁੱਤ, ਕੀ ਕਰਨਾ ਫਿਰ।
ਹਾਂਜੀ ਮੰਮੀ, ਚਲੋ ਠੀਕ ਹੈ ਮੰਮੀ, ਮੈਂ ਤੁਹਾਡੇ ਨਾਲ ਬਾਅਦ 'ਚ ਗੱਲ ਕਰਦੀ ਹਾਂ, ਮੈਨੂੰ ਲੱਗਦਾ ਨਵ ਆ ਗਿਆ ਫੋਨ ਵਿਖਾਲ ਕੇ ਮੇਰਾ ਦੁਕਾਨ ਤੋਂ।
ਚੰਗਾ ਪੁੱਤ।
ਨਵ ਆ ਗਏ ਜੀ ਤੁਸੀਂ, ਕੀ ਕਹਿੰਦਾ ਮੋਬਾਈਲਾਂ ਵਾਲਾ?
ਉਹ ਕਿਰਨ, ਉਹਨੇ ਫੋਨ ਤੇਰਾ ਵੇਖਿਆ ਚੰਗੀ ਤਰ੍ਹਾਂ, ਉਹ ਕਹਿੰਦਾ ਭਾਜੀ ਫੋਨ ਜਿਹੜਾ ਪਾਣੀ 'ਚ ਭਿੱਜ ਗਿਆ ਤਾਂ ਹੁਣ ਨਹੀਂ ਠੀਕ ਹੋਣਾ ਇਹਨੇ।
ਤੇ ਨਾ ਫਿਰ ਮੈਂ ਹੁਣ ਕੀ ਕਰਾਂ?
ਉਹ ਕਿਰਨ, ਕਰਨਾ ਕੀ ਹੈ ਯਾਰ, ਫੋਨ ਪਾਣੀ 'ਚ ਭਿੱਜ ਗਿਆ ਤੇ ਨਾ ਠੀਕ ਹੋਏਗਾ ਤੇ ਇਹ 'ਚ ਕਿਹੜੀ ਵੱਡੀ ਗੱਲ ਆ ਯਾਰ।
ਨਾ ਮੈਨੂੰ ਨਹੀਂ ਪਤਾ, ਮੈਨੂੰ ਤੁਸੀਂ ਨਵਾਂ ਫੋਨ ਲਿਆ ਕੇ ਦਿਓ।
ਕਿਰਨ, ਮੈਂ ਤੈਨੂੰ ਫੋਨ ਕਿੱਥੋਂ ਲੈ ਦਾਂ? ਝੋਨੇ ਨੂੰ ਨਾ ਦਸਾਂ ਦਿਨਾਂ ਬਾਅਦ ਅਜੇ ਇੱਕ ਹੋਰ ਸਪਰੇਅ ਕਰਨੀ ਆ, ਤੇ ਜੇ ਆਪਾਂ ਫੋਨਾਂ ਦੇ ਪੈਸੇ ਖਰਾਬ ਕਰਤੇ ਤੇ ਝੋਨੇ ਨੂੰ ਕਿੱਦਾਂ ਪਾਲਾਂਗੇ ਆਪਾਂ?
ਨਾ ਮੈਨੂੰ ਨਹੀਂ ਪਤਾ, ਮੈਨੂੰ ਤੁਸੀਂ ਫੋਨ ਲੈ ਕੇ ਦਿਓ।
ਵੇਖ ਕਿਰਨ, ਤੂੰ ਬਸ ਮਹੀਨਾ ਡੇਢ ਮਹੀਨਾ ਖਲੋ ਜਾ, ਝੋਨਾ ਇੱਕ ਵਾਰ ਮੰਡੀ 'ਚ ਜਾ ਲੈਂਦੇ ਤੇ ਜਦੋਂ ਮੰਡੀੋਂ ਪੈਸੇ ਆ ਜਾਣਗੇ ਤੇ ਮੈਂ ਤੈਨੂੰ ਫੋਨ ਲੈ ਦਾਂਗਾ। ਜੇ ਘਰ ਪੈਸੇ ਹੁੰਦੇ ਤੇ ਮੈਂ ਤੈਨੂੰ ਮਨਾ ਥੋੜਾ ਕਰਨਾ ਸੀ ਫੋਨ ਲੈਣ ਵਾਸਤੇ।
ਨਹੀਂ ਨਾ ਵੀ ਇੱਦਾਂ ਦੀ ਕੋਈ ਗੱਲ ਨਹੀਂ।
ਵੇਖ ਕਿਰਨ, ਮੇਰੀ ਸੁਣ ਧਿਆਨ ਨਾਲ ਗੱਲ, ਜਦੋਂ ਮੈਂ ਪੈਲੀ ਬੰਨੇ ਜਾਣਾ ਹੋਇਆ ਕਰੇਗਾ ਨਾ, ਉਦੋਂ ਮੈਂ ਆਪਣਾ ਫੋਨ ਘਰ ਰੱਖ ਜਾਇਆ ਕਰਾਂਗਾ ਤੇ ਤੂੰ ਚਲਾ ਲਿਆ ਕਰੀ ਜਿਹੜਾ ਚਲਾਉਣਾ ਹੁੰਦਾ ਆ।
ਨਾ ਫਿਰ ਵੀ ਆਪਣਾ ਫੋਨ ਤੇ ਆਪਣਾ ਹੀ ਹੁੰਦਾ ਨਾ।
ਵੇ ਪੁੱਤ, ਇਹਨੇ ਆਪਣੇ ਪੇਕਿਆਂ ਨੂੰ ਫੋਨ ਲਾ ਕੇ ਨਾ ਸਾਡੇ ਘਰ ਦਾ ਭੇਤ ਦੇਣਾ ਹੁੰਦਾ ਵਾ, ਤਾਂ ਹੀ ਤੇ ਆਂਦੀ ਆ ਵੀ ਮੇਰਾ ਫੋਨ ਬਿਨਾਂ ਨਹੀਂ ਸਰਦਾ।
ਮੰਮੀ, ਕਾਹਤੋਂ ਕਲੇਸ਼ ਪਾਉਣਾ ਘਰ ਦੇ ਵਿੱਚ? ਜੇ ਤੁਹਾਡੇ ਕੋਲ ਥੋੜੇ ਬਹੁਤੇ ਪੈਸੇ ਹੈਗੇ ਆ ਤੇ ਦੇ ਦਿਓ ਮੈਨੂੰ, ਮੈਂ ਲਿਆ ਦੇਣਾ ਇਹਨੂੰ ਫੋਨ ਜਾ ਕੇ।
ਵੇ ਹੈ ਨਹੀਂ ਮੇਰੇ ਕੋਲ ਪੈਸੇ ਪੂਹੇ, ਅੱਗੇ ਕਿਹੜਾ ਇਹ ਟਾਈਮ ਨਾਲ ਕੰਮ ਕਰਦੀ ਆ, ਸਾਰਾ ਦਿਨ ਫੋਨ ਵੇਖਦੀ ਰਹਿੰਦੀ ਆ, ਮੁੜ ਕੇ ਇਹਦੇ ਕੋਲ ਸਵੇਰੇ ਉੱਠਿਆ ਨਹੀਂ ਜਾਂਦਾ।
ਉਹ ਕੋਈ ਗੱਲ ਨਹੀਂ ਮੰਮੀ, ਅਜੇ ਆਪਣੇ ਵਿਆਹ ਨੂੰ ਕਿਤੇ ਕਿੰਨਾ ਕੁ ਚਿਰ ਹੋਇਆ ਆ, ਤਾਂ ਕਰਕੇ ਨਾ ਇਹਦਾ ਅਜੇ ਜੀ ਨਹੀਂ ਲੱਗਦਾ ਹੋਣਾ। ਥੋੜਾ ਟਾਈਮ ਰਹੂਗੀ ਘਰ ਦੇ ਵਿੱਚ ਤੇ ਆਪੇ ਇਹਦਾ ਜੀ ਲੱਗਣ ਲੱਗ ਪੈਣਾ ਆ ਤੇ ਫਿਰ ਆਪੇ ਕੰਮ ਵੀ ਕਰ ਲਿਆ ਕਰੂਗੀ ਸਹੀ ਤਰੀਕੇ ਦੇ ਨਾਲ।
ਵੇ ਜੀ ਤੇ ਲਾਉਣਾ ਹੀ ਪੈਣਾ ਆ, ਪਰ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਆਪਣੇ ਪੇਕਿਆਂ ਨੂੰ ਫੋਨ ਕਰਕੇ ਤੇ ਆਪਣੇ ਘਰ ਦੇ ਸਾਰੇ ਭੇਤ ਦੇਈ ਜਾਓ। ਨਾਲੇ ਹੁਣ ਤੂੰ ਇੱਥੇ ਨਾ ਖਲੋਤਾ ਰਹਿ, ਜਾ ਕੇ ਤੇ ਡੰਗਰਾਂ ਨੂੰ ਪਾਣੀ ਡਾਹ ਕੇ ਆ।
ਚੰਗਾ, ਦਾ ਆਉਣਾ ਆ। ਤੇ ਆਹ ਫੋਨ ਰੱਖ ਛੱਡੋ ਉਧਰ, ਖਰਾਬ ਹੋ ਗਿਆ, ਇਹ ਨਹੀਂ ਠੀਕ ਹੋਣਾ।
ਠੀਕ ਆ।
ਮੰਮੀ, ਤੁਹਾਨੂੰ ਪਤਾ ਮੇਰੀ ਸੱਸ ਕਿੰਨੀ ਚਲਾਕ ਆ, ਪੈਸੇ ਕੱਢ ਕੇ ਤੇ ਉਹ ਜਮਾ ਰਾਜੀ ਨਹੀਂ ਹੈਗੀ। ਨਵ ਮੰਨ ਗਏ ਸੀ, ਕਹਿੰਦੇ ਸੀ ਕਿ ਮੈਂ ਫੋਨ ਲੈ ਦਿੰਦਾ ਵਾਂ, ਪਰ ਮੰਮੀ ਨਹੀਂ ਮੰਨੇ। ਹੁਣ ਤੁਸੀਂ ਦੱਸੋ ਮੈਂ ਕੀ ਕਰਾਂ?
ਪੁੱਤ, ਫੋਨ ਕਿਹੜਾ ਮਹਿੰਗਾ ਆਉਂਦਾ ਵਾ? ਇਹਨਾਂ ਕੋਲ ਇੰਨੇ ਪੈਸੇ ਵੀ ਹੈ ਨਹੀਂ, ਇੰਨੇ ਹੀ ਮਲੰਗ ਨੇ।
ਹਾਂਜੀ ਮੰਮੀ, ਬਹੁਤੇ ਮਲੰਗ ਨੇ, ਇਹਨਾਂ ਕੋਲ ਤਾਂ ਕੋਈ ਪੈਸਾ ਨਹੀਂ ਹੈਗਾ। ਤੇ ਮੇਰੀ ਸੱਸ ਦੀ ਗੱਲ ਸੁਣੋ, ਮੇਰੀ ਸੱਸ ਕੋਲ ਤੇ ਨਾ ਸੱਤ ਅੱਠ ਸੌ ਤੋਂ ਵੱਧ ਕੋਈ ਸੂਟ ਵੀ ਨਹੀਂ ਹੈਗਾ।
ਸੱਚੀ ਪੁੱਤ?
ਆਹ ਵੇਖ ਲੈ ਇਹਦਾ ਹਾਲ, ਇਹ ਤੇ ਫੇਰ ਉਹ ਕੰਮ ਕਰੀ ਜਾਂਦੀ ਆ। ਇਸੇ ਕਰਕੇ ਮੈਂ ਇਹਦਾ ਫੋਨ ਪਾਣੀ 'ਚ ਸੁੱਟਿਆ ਸੀ ਵੀ ਆਪਣੀ ਮਾਂ ਨਾਲ ਇਹ ਨਾ ਗੱਲਾਂ ਕਰੇਗੀ, ਤੇ ਹੁਣ ਇਹ ਨਵ ਦੇ ਫੋਨ ਤੇ ਹੀ ਆਪਣੀ ਮਾਂ ਨਾਲ ਗੱਲਾਂ ਕਰੀ ਜਾਂਦੀ ਆ। ਕੋਈ ਗੱਲ ਨਹੀਂ, ਹੁਣੇ ਕਰਦੀ ਆ ਮੈਂ ਨਵ ਨਾਲ ਜਾ ਕੇ ਗੱਲ। ਵੇ ਇੱਥੇ ਅੰਦਰ ਵੜ ਕੇ ਖਲੋਤਾ ਆ, ਤੈਨੂੰ ਮੇਰੀਆਂ ਗੱਲਾਂ ਤੇ ਯਕੀਨ ਹੈ ਨਹੀਂ ਆ ਨਾ? ਉਹ ਵੇਖ ਲੈ ਜਾ ਕੇ ਕਿੱਦਾਂ ਆਪਣੀ ਮਾਂ ਨੂੰ ਫੋਨ ਲਾ ਕੇ ਤੇ ਆਪਣੇ ਘਰ ਦੇ ਭੇਤ ਦੇਣ ਡਈ ਆ।
ਉਹ ਨਹੀਂ ਮੰਮੀ, ਮੈਂ ਨਹੀਂ ਜਾਣਾ ਜਾਣਾ ਕਿਤੇ ਵੀ ਯਾਰ।
ਪੁੱਤ, ਤੈਨੂੰ ਮੇਰੇ ਨਾਲ ਜਾਣਾ ਹੀ ਪੈਣਾ ਵਾ ਤੇ ਆਪਣੇ ਅੱਖੀ ਵੇਖਣਾ ਹੀ ਪੈਣਾ ਜਾ ਕੇ।
ਚਲੋ ਵੇਖ ਲੈਣਾ, ਚਲੋ ਤੁਰੋ।
ਆ ਜਾ।
ਹਾਂਜੀ ਮੰਮੀ, ਹੋਰ ਮੈਂ ਤੁਹਾਨੂੰ ਕੀ ਕੀ ਦੱਸਾਂ ਇਹਨਾਂ ਦੇ ਘਰ ਦੀਆਂ ਗੱਲਾਂ, ਤੁਸੀਂ ਪੁੱਛੋ ਨਾ ਕੁਛ ਵੀ ਮੈਨੂੰ।
ਵੇਖ ਲੈ ਪੁੱਤ, ਕਿੱਦਾਂ ਆਪਣੀ ਮਾਂ ਨੂੰ ਫੋਨ ਲਾ ਕੇ ਤੇ ਆਪਣੇ ਘਰ ਦੀਆਂ ਗੱਲਾਂ ਦੱਸਣ ਡਈ ਆ। ਜੇ ਇਹਨੂੰ ਅਜੇ ਵੀ ਨਾ ਨਾ ਇਹ ਹਟਾਇਆ ਤੇ ਫਿਰ ਕੰਮ ਖਰਾਬ ਹੋ ਜਾਣਾ ਆ।
ਕੋਈ ਗੱਲ ਨਹੀਂ ਮੰਮੀ, ਨਹੀਂ ਖਰਾਬ ਹੁੰਦਾ ਕੰਮ। ਚਲੋ ਕਰ ਲੈਨੇ ਗੱਲ ਜਾ ਕੇ ਇਹਦੇ ਨਾਲ।
ਚੱਲ ਆ ਜਾ ਪੁੱਤ।
ਚਲੋ। ਕਿਰਨ, ਕਿਹਦਾ ਫੋਨ ਆਉਣ ਡਿਆ ਆ?
ਕੋਈ ਨਹੀਂ ਨਾ, ਮੰਮੀ ਦਾ ਫੋਨ ਆਉਣ ਡਿਆ ਵਾ ਤੇ ਉਹਨਾਂ ਨਾਲ ਗੱਲ ਕਰਨ ਡਈ ਆ। ਚਲੋ ਠੀਕ ਆ ਮੰਮੀ, ਮੈਂ ਤੁਹਾਡੇ ਨਾਲ ਬਾਅਦ ਚੋਂ ਗੱਲ ਕਰਦੀ ਆ।
ਚੱਲ ਠੀਕ ਹੈ ਪੁੱਤ।
ਕਿਰਨ, ਕਿਹੜੀਆਂ ਗੱਲਾਂ ਕਰਨ ਡਈ ਆ ਮੰਮੀ ਆਪਣੀ ਨਾਲ?
ਨਾ ਮੈਂ ਕਿਹੜੀਆਂ ਗੱਲਾਂ ਕਰਨੀਆਂ, ਬਸ ਹਾਲ ਚਾਲ ਪੁੱਛਣ ਡਈ ਹਾਂ ਉਹਨਾਂ ਦਾ।
ਉਹ ਬੱਸ ਕਰ ਜਾ ਕਿਰਨ, ਹੋਰ ਕਿੰਨਾ ਕੁ ਝੂਠ ਬੋਲੇਂਗੀ ਤੂੰ? ਮੈਂ ਸਾਰਾ ਕੁਝ ਆਪਣੀਆਂ ਅੱਖਾਂ ਨਾਲ ਵੇਖ ਲਿਆ ਆ। ਤੂੰ ਤੇ ਫੋਨ ਲਾ ਕੇ ਨਾ ਆਪਣੀ ਮਾਂ ਨਾਲ ਤੇ ਸਾਡੇ ਘਰ ਦੇ ਭੇਤ ਦੇਣ ਡਈ ਹਾਂ ਵੀ ਇਹਨਾਂ ਦੇ ਘਰ ਦੇ ਵਿੱਚ ਕੀ ਕੁਝ ਹੁੰਦਾ ਆ।
ਵੇਖ ਲਿਆ ਨਾ ਪੁੱਤ, ਮੈਂ ਤੈਨੂੰ ਬੜੇ ਚਿਰ ਦੀ ਦੱਸਦੀ ਹਾਂ ਵੀ ਆਪਣੀ ਮਾਂ ਨੂੰ ਇਹ ਫੋਨ ਲਾ ਕੇ ਤੇ ਸਾਡੇ ਘਰ ਦੀਆਂ ਗੱਲਾਂ ਦੱਸਦੀ ਆ। ਤੈਨੂੰ ਮੇਰੀ ਗੱਲਾਂ ਤੇ ਯਕੀਨ ਨਹੀਂ ਹੁੰਦਾ, ਹੁਣ ਆਪਣੀ ਅੱਖੀਂ ਵੇਖ ਲਿਆ ਈ ਨਾ।
ਹਾਂਜੀ ਮੰਮੀ, ਮੈਨੂੰ ਤਾਂ ਯਕੀਨ ਹੀ ਹੁਣ ਹੋਇਆ ਆ। ਮੈਂ ਤਾਂ ਤੁਹਾਨੂੰ ਗਲਤ ਸਮਝਣਾ ਹਾਂ ਵੀ ਤੁਸੀਂ ਜਾਣਬੁੱਝ ਕੇ ਇਦਾਂ ਕਰਦੇ ਜੇ, ਪਰ ਨਹੀਂ ਕਿਰਨ, ਇਹ ਤੂੰ ਗਲਤ ਕਰਨ ਡਈ ਆ ਜੋ ਵੀ ਕਰਨ ਡਈ ਆ।
ਨਵ, ਕੀ ਗਲਤ ਕਰਨ ਡਈ ਆ ਮੈਂ? ਉਹ ਵੀ ਆਪਣੇ ਨੇ, ਉਹ ਪਰਾਏ ਨਹੀਂ ਹੈਗੇ। ਨਾਲੇ ਮੈਂ ਆਪਣੀ ਮਾਂ ਨਾਲ ਗੱਲ ਕੀਤੀ ਆ, ਹੋਰ ਕਿਸੇ ਨਾਲ ਨਹੀਂ।
ਕਿਰਨ, ਮੈਂ ਤੈਨੂੰ ਪਹਿਲਾਂ ਵੀ ਬੜੀ ਵਾਰੀ ਸਮਝਾਇਆ ਏ ਵੀ ਸਹੁਰਿਆਂ ਦੇ ਘਰ ਦੀਆਂ ਗੱਲਾਂ ਪੇਕਿਆਂ ਨੂੰ ਨਹੀਂ ਦੱਸੀਦੀਆਂ ਹੁੰਦੀਆਂ। ਘਰ ਦੀਆਂ ਸੌ ਗੱਲਾਂ ਹੁੰਦੀਆਂ ਵਾ ਜਿਨ੍ਹਾਂ ਦੇ ਪਰਦੇ ਰੱਖਣੇ ਜ਼ਰੂਰੀ ਹੁੰਦੇ ਆ। ਜੇ ਤੂੰ ਆਪਣੇ ਘਰ ਦੀਆਂ ਗੱਲਾਂ ਪੇਕਿਆਂ ਨੂੰ ਦੱਸੇਂਗੀ ਨਾ, ਫਿਰ ਇਹਦੇ ਵਿੱਚ ਤੇਰੇ ਪੇਕਿਆਂ ਦੇ ਘਰ ਤੇਰੇ ਬੰਦੇ ਦੀ ਇੱਜ਼ਤ ਘਟਣੀ ਆ।
ਕਿਰਨ, ਇਹ ਚੰਗੀ ਗੱਲ ਨਹੀਂ ਹੈਗੀ ਤੇਰੇ ਵਾਸਤੇ ਜਿਹੜੀਆਂ ਤੂੰ ਸਾਡੇ ਘਰ ਦੀਆਂ ਗੱਲਾਂ ਆਪਣੇ ਪੇਕਿਆਂ ਨੂੰ ਦੱਸਣੀ ਆ। ਇਦਾਂ ਕਿਉਂ ਕਰਨੀ ਆ ਤੂੰ ਦੱਸ ਮੈਨੂੰ?
ਨਵ, ਮੈਂ ਤੇ ਵੈਸੇ ਗੱਲਾਂ ਕਰਦੀ ਹਾਂ ਮੰਮੀ ਨਾਲ, ਮੈਨੂੰ ਕੀ ਪਤਾ ਸੀ ਕਿ ਮੇਰੇ ਇਦਾਂ ਕਰਨਾ ਤੁਹਾਡੀ ਇੱਜ਼ਤ ਘਟਦੀ ਆ। ਜੇ ਮੈਨੂੰ ਪਹਿਲਾਂ ਪਤਾ ਹੁੰਦਾ, ਮੈਂ ਇਦਾਂ ਕਦੇ ਵੀ ਨਹੀਂ ਕਰਨਾ।
ਕਿਰਨ, ਮੇਰੀ ਗੱਲ ਧਿਆਨ ਨਾਲ ਸੁਣ। ਆ ਜਿਹੜੇ ਤੂੰ ਕੰਮ ਕਰਦੀ ਫਿਰਨੀ ਆ ਨਾ, ਆਪਣੇ ਸਹੁਰੇ ਘਰ ਦੀਆਂ ਗੱਲਾਂ ਆਪਣੇ ਪੇਕਿਆਂ ਨੂੰ ਦੱਸਣੀ ਆ, ਇਹ ਗਲਤ ਗੱਲ ਆ ਤੇਰੇ ਵਾਸਤੇ, ਕਿਉਂਕਿ ਜਿਹੜੀਆਂ ਕੁੜੀਆਂ ਇਦਾਂ ਕਰਦੀਆਂ ਆ ਨਾ, ਉਹਨਾਂ ਦੇ ਘਰ ਫਿਰ ਬਹੁਤਾ ਚਿਰ ਵੱਸਦੇ ਨਹੀਂ ਹੁੰਦੇ।
ਸੌਰੀ ਨਵ, ਗਲਤੀ ਹੋ ਗਈ ਮੇਰੇ ਕੋ। ਅੱਗੇ ਤੋਂ ਮੈਂ ਇਦਾਂ ਕਦੇ ਵੀ ਨਹੀਂ ਕਰਦੀ, ਆਪਣੇ ਸਹੁਰੇ ਘਰ ਦੀਆਂ ਗੱਲਾਂ ਕਦੇ ਵੀ ਆਪਣੇ ਪੇਕੇ ਨਹੀਂ ਕਰਾਂਗੀ।
ਹਾਂ ਪੁੱਤ, ਜੇ ਤੂੰ ਇਦਾਂ ਕਰੇਂਗੀ ਤੇ ਤੇਰਾ ਘਰ ਵਸ ਜਾਏਗਾ, ਨਹੀਂ ਤੇ ਵਸੇ ਵਸਾਏ ਘਰ ਖਰਾਬ ਹੋਣ ਲੱਗਿਆ ਮਿੰਟ ਨਹੀਂ ਲੱਗਦਾ।
ਠੀਕ ਹੈ ਮੰਮੀ।
ਹਾਂ ਕਿਰਨ, ਤੇ ਬਾਕੀ ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ, ਮੈਂ ਦਿਹਾੜੀ ਡੰਗ ਦੇ ਵਿੱਚ ਨਾ ਪੈਸਿਆਂ ਦਾ ਹੀਲਾ ਵਸੀਲਾ ਕਰਕੇ ਤੇ ਨਵਾਂ ਫੋਨ ਲਿਆ ਦਿੰਦਾ ਆ।
ਠੀਕ ਹੈ ਨਵ।
ਹਾਂਜੀ, ਤੇ ਜਾਓ ਮੰਮੀ, ਕਰ ਲਓ ਫਿਰ ਦੋਵੇਂ ਜਣੇ ਕੰਮ ਧੰਦਾ, ਤੇ ਮੈਂ ਮਾੜਾ ਜਿਹਾ ਪੈਲੀ 'ਚ ਫੇਰਾ ਮਾਰ ਕੇ ਆਇਆ।
ਚੰਗਾ ਪੁੱਤ।
ਹਾਂਜੀ ਹਾਂਜੀ ਦੋਸਤੋ, ਸੋ ਤੁਹਾਨੂੰ ਸਾਡੀ ਅੱਜ ਵਾਲੀ ਵੀਡੀਓ ਕਿੱਦਾਂ ਦੀ ਲੱਗੀ ਹੈ ਜੀ, ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇਸ ਵੀਡੀਓ ਵਿੱਚ ਜੋ ਆਪਾਂ ਤੁਹਾਨੂੰ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ, ਉਹ ਵੀ ਤੁਹਾਨੂੰ ਸਮਝ ਆ ਗਿਆ ਹੋਵੇਗਾ ਵੀ ਕਈ ਕੁੜੀਆਂ ਕੀ ਕਰਦੀਆਂ ਨੇ ਵੀ ਮਿੰਟ ਮਿੰਟ ਬਾਅਦ ਆਪਣੇ ਪੇਕੇ ਘਰ ਫੋਨ ਲਾ ਕੇ ਤੇ ਸਹੁਰਿਆਂ ਦੇ ਘਰ ਦੇ ਨਿੱਕੀ ਨਿੱਕੀ ਗੱਲ ਦੱਸਦੀਆਂ ਨੇ, ਜਿਹੜੀ ਕਿ ਬੜੀ ਹੀ ਜ਼ਿਆਦਾ ਗਲਤ ਗੱਲ ਆ। ਸੋ ਉਹਨਾਂ ਨੂੰਹਾਂ ਧੀਆਂ ਅੱਗੇ ਹੱਥ ਜੋੜ ਕੇ ਬੇਨਤੀ ਆ ਵੀ ਘਰਾਂ ਦੇ ਸੌ ਪਰਦੇ ਹੁੰਦੇ ਆ ਤੇ ਉਹਨਾਂ ਨੂੰ ਕਾਇਮ ਰੱਖੀਦਾ ਹੁੰਦਾ ਆ, ਕਿਉਂਕਿ ਜੇ ਆਪਾਂ ਇੱਧਰ ਦੀਆਂ ਗੱਲਾਂ ਉੱਧਰ ਕਰਾਂਗੇ ਤੇ ਉੱਧਰ ਦੀਆਂ ਗੱਲਾਂ ਇੱਧਰ ਕਰਾਂਗੇ ਤੇ ਇੱਦਾਂ ਘਰਾਂ ਦੇ ਵਿੱਚ ਪਾੜ ਪੈ ਜਾਂਦਾ ਰਿਸ਼ਤਿਆਂ ਦੇ ਵਿੱਚ। ਸੋ ਇੱਦਾਂ ਨਾ ਕਰਿਆ ਕਰੋ ਤੇ ਵਧੀਆ ਤਰੀਕੇ ਨਾਲ ਆਪਣੀ ਫੈਮਿਲੀ ਦੇ ਵਿੱਚ ਰਹੋ। ਤੇ ਬਾਕੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਜਿੰਨਾ ਘਰਾਂ ਦੇ ਵਿੱਚ ਇੱਦਾਂ ਹੁੰਦਾ ਆ ਨਾ, ਉਹਨਾਂ ਨੂੰਹਾਂ ਧੀਆਂ ਤੱਕ ਇਹ ਵੀਡੀਓ ਪਹੁੰਚ ਸਕੇ ਤੇ ਉਹ ਇੱਦਾਂ ਕਰਨੋਂ ਹਟ ਜਾਣ। ਤੇ ਬਾਕੀ ਚਲੋ, ਜੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤੇ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ, ਤੇ ਇਹਦੇ ਨਾਲ ਨਾਲ ਤੁਸੀਂ ਸਾਨੂੰ ਇੰਸਟਾਗ੍ਰਾਮ ਤੇ ਫੋਲੋ ਕਰ ਸਕਦੇ ਜੇ। ਆਪਣੀ ਇੰਸਟਾਗ੍ਰਾਮ ਆਈਡੀ ਹੈਗੀ ਆ ਜੀ Mr and Mrs kahlon। ਤੇ ਬਾਕੀ ਤੁਸੀਂ ਸਾਰੇ ਜਾਣੇ ਕਮੈਂਟ ਕਰਕੇ ਦੱਸਿਓ ਵੀ ਜਿਹੜਾ ਆਪਾਂ ਆਪਣਾ ਨਵਾਂ ਗਾਣਾ ਰਿਲੀਜ਼ ਕੀਤਾ ਡੁੱਬਦਾ ਪੰਜਾਬ, ਉਹ ਤੁਹਾਨੂੰ ਕਿੱਦਾਂ ਦਾ ਲੱਗਾ ਆ, ਇਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਗਾਣੇ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਤੇ ਧੰਨਵਾਦ ਆ ਜੀ ਤੁਹਾਡਾ ਸਾਰਿਆਂ ਦਾ ਲਾਸਟ ਤੱਕ ਵੀਡੀਓ ਵੇਖਣ ਵਾਸਤੇ। ਜਲਦੀ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ।
ਨੈਕਸਟ ਵੀਡੀਓ ਦੇ ਵਿੱਚ।
ਧੰਨਵਾਦ ਜੀ ਸਾਰਿਆਂ ਦਾ।
ਧੰਨਵਾਦ ਜੀ ਸਾਰਿਆਂ ਦਾ।